ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਸਾਹਿਬ, ਜ਼ਿਲ੍ਹਾ ਜਲੰਧਰ ਦਿਹਾਤੀ ਜੀ ਵੱਲੋਂ ਦਿੱਤੇ ਹੋਏ ਦਿਸ਼ਾ ਨਿਰਦੇਸ਼ਾਂ ਮੁਤਾਬਕ ਜੋ ਰੋਜ਼ਾਨਾ ਨਾਕਾਬੰਦੀ ਕੀਤੀ ਜਾਂਦੀ ਹੈ, ਜਿਸ ਦੇ ਤਹਿਤ ਜੋ ਮਹਿਤਪੁਰ ਪੁਲਿਸ ਸਟੇਸ਼ਨ ਵੱਲੋਂ ਛੋਟੇ ਬਿੱਲੇ ਮੋੜ ਟੀ ਪੁਆਇੰਟ ਉੱਤੇ ਨਾਕਾਬੰਦੀ ਕੀਤੀ ਗਈ ਸੀ, ਜੋ ਦੌਰਾਨੇ ਚੈਕਿੰਗ ਇੱਕ ਟਾਟਾ ਸਫਾਰੀ ਗੱਡੀ ਰੰਗ ਬਲੈਕ, ਜਿਸ ਦਾ ਨੰਬਰ ਪੀ ਬੀ ਦਸ ਬੀ ਐਸ ਸਤਾਹਠ ਜ਼ੀਰੋ ਛੇ, ਜਿਸ ਦੇ ਪਿੱਛੇ ਪੰਜਾਬੀ ਵਿੱਚ ਥਾਣੇਦਾਰ ਲਿਖਿਆ ਹੋਇਆ ਸੀ, ਜਿਸ ਤੇ ਉਸ ਨੌਜਵਾਨ ਨੂੰ ਪੇਪਰ ਚੈੱਕ ਕਰਵਾਉਣ ਲਈ ਆਖਿਆ ਤਾਂ ਉਸਨੇ ਆਪਣਾ ਇੱਕ ਏਐਸਆਈ ਦਾ ਬਣਾਇਆ ਹੋਇਆ ਜਾਅਲੀ ਆਇਡੈਂਟੀ ਕਾਰਡ ਸ਼ੋਅ ਕੀਤਾ, ਜਿਸ ਨੂੰ ਚੈੱਕ ਕਰਨ ਤੇ ਉਸਨੇ ਮੰਨਿਆ ਕਿ ਇਹ ਉਸਨੇ ਆਪ ਹੀ ਮੋਬਾਈਲ ਫੋਨ ਨਾਲ ਤਿਆਰ ਕੀਤਾ ਹੈ, ਜੋ ਉਸ ਦੀ ਉਮਰ ਉੱਨੀ ਸਾਲ ਹੈ, ਜਿਸ ਦਾ ਨਾਮ ਅੰਸ਼ ਗਿੱਲ ਸਨ of Karamchand, ਵਾਸੀ ਪਿੰਡ ਉੱਗੀ, ਥਾਣਾ ਸਦਰ ਨਕੋਦਰ, ਜ਼ਿਲ੍ਹਾ ਜਲੰਧਰ ਦਿਹਾਤੀ ਦੱਸਿਆ। ਜੋ ਉਸਨੇ ਦੱਸਿਆ ਕਿ ਉਸਨੇ ਇਹ I card toll plaza ਤੋਂ ਫ੍ਰੀ ਲੰਘਣ ਵਾਸਤੇ ਤਿਆਰ ਕੀਤਾ ਸੀ ਤੇ ਉਹ ਬੀਬੀਏ ਪਾਸ ਹੈ ਅਤੇ ਉਹ ਕੰਪਿਊਟਰ ਬਾਰੇ ਚੰਗੀ ਜਾਣਕਾਰੀ ਰੱਖਦਾ, ਖੁਦ ਹੀ ਤਿਆਰ ਕੀਤਾ ਸੀ, ਜੋ ਉਸ ਨੂੰ ਏਐਸਆਈ ਦਾ ਸ਼ੌਂਕ ਸੀ ਅਤੇ ਉਸਨੇ ਆਪਣੀ ਸ਼ੋਹਰਤ ਖੱਟਣ ਵਾਸਤੇ ਆਪਣੇ ਪਿੰਡ ਮੁਹੱਲੇ ਵਿੱਚ ਆਮ ਲੋਕਾਂ ਨੂੰ ਦੱਸਿਆ ਸੀ ਕਿ ਉਹ ਅੰਮ੍ਰਿਤਸਰ ਵਿਖੇ ਏਐਸਆਈ ਭਰਤੀ ਹੋ ਚੁੱਕਾ ਆ ਤੇ ਜਿਸ ਦਾ ਉਹਨੇ ਜਾਅਲੀ I card ਬਣਾਇਆ ਹੋਇਆ ਸੀ। ਇਸ ਤਰ੍ਹਾਂ ਇਲਾਕੇ ਵਿੱਚ ਆਪਣਾ ਪ੍ਰਭਾਵ ਬਣਾਉਂਦਾ ਸੀ, ਪਰ ਉਹ ਮਹਿਤਪੁਰ ਪੁਲਿਸ ਦੇ ਜੋ ਹੱਥੇ ਚੜ੍ਹ ਗਿਆ, ਜਿਸ ਦੇ ਬਰਖਲਾਫ ਮੁਕੱਦਮਾ ਨੰਬਰ ਸੋਲਾਂ ਮਿਤੀ ਸਤਾਈ ਇੱਕ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਚਾਰ, ਤਿੰਨ ਸੌ ਛੱਤੀ ਪਾਰਟ ਦੋ, ਤਿੰਨ ਸੌ ਚਾਲੀ ਪਾਰਟ ਦੋ, ਤਿੰਨ ਸੌ ਪੰਜਾਹ ਪਾਰਟ ਦੋ ਬੀਐਨਐਸ ਅਤੇ ਬਿਨਾਂ ਕਾਗਜ਼ਾਤ ਮੋਟਰ ਵਹੀਕਲ ਐਕਟ ਦੀਆਂ ਧਾਰਾਵਾਂ ਤਹਿਤ ਉਸ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਸ ਨੂੰ ਅੱਜ ਪੇਸ਼ ਅਦਾਲਤ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ, ਜੋ ਇਸ ਤੋਂ ਅੱਗੇ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੇਗੀ। ਜੋ ਇਸ ਦੇ ਪਾਸੋਂ ਪੁਲਿਸ ਨੂੰ ਇੱਕ ਖਿਡੌਣਾ ਪਿਸਟਲ ਅਤੇ ਇੱਕ ਜਾਅਲੀ ਏਐਸਆਈ ਦਾ I card ਅਤੇ ਇੱਕ ਕਾਰ ਟਾਟਾ ਸਫਾਰੀ ਬਰਾਮਦ ਹੋਈ ਹੈ ਔਰ ਅਗਲੀ ਕਾਰਵਾਈ ਇਸ ਦੇ ਖਿਲਾਫ ਚੱਲ ਰਹੀ ਹੈ।